ਫਰਲ ਸਰ ਇਹ ਜਿਹੜਾ ਫੁੱਟਿੰਗਾ ਚ ਇਨਸੀਡੈਂਟ ਹੋਇਆ ਹੈ ਉਸ ਬੁਲਕਸ ਨੂੰ ਕੀ ਜਾਣਕਾਰੀ ਹੈ ਕਿੰਨੇ ਲੋਕ ਬ੍ਰੇ ਜੈਨਟੀਫ ਹੋਏ ਨੇ ਕੀ ਹੈ ਰੈਸਟ ਹੈ ਕਿ ਇਹਦੇ ਵਿੱਚ ਪੰਜਾਬ ਸਰਕਾਰ ਤੇ ਸਰੇ ਮਾਂ ਜੋ ਡੀਜੀਪੀ ਪੰਜਾਬ ਗੌਰ ਯਾਦੂ ਜੀ ਦਾ ਦਾਤਾ ਮੁਤਾਬਕ ਜਿਹੜਾ ਜ਼ੀਰੋ ਟੋਲਰੈਂਸ ਹੈਗੀ ਹੈ ਜਿਹੜਾ ਕੋਈ ਵੀ ਹਾਰਡ ਕ੍ਰਾਈਮ ਨਹੀਂ ਹੋਏਗਾ ਇਸ ਤੇ ਕਾਰਵਾਈ ਕਰਦੇ ਹੋਏ ਸਾਡੇ ਗਵਰਨਰ ਜੀ ਜਿਹੜੀ ਐਸਐਸਪੀ ਜਿਹੜੇ ਹੈਗੇ ਨੇ ਕਪੂਰਥਲਾ ਦੀ ਇਹਨਾਂ ਸਾਡੇ ਕੋਲ ਕੱਲ ਇਨਫੋਰਮੇਸ਼ਨ ਸੀਗੀ ਕਿ ਇੱਕ ਸਾਡੇ ਨਟੋਰੀਸ ਜਿਹੜੇ ਦੋ ਇੱਕ ਬੰਦੇ ਹੈਗੇ ਨੇ ਅੰਮ੍ਰਿਤਸਰ ਦੇ ਉਹ ਸਾਡੇ ਕਬੂਤਖਲੇ ਤੋਂ ਫੱਤੂ ਢਿੰਗੇ ਏਰੀਏ ਦੇ ਵਿੱਚ ਜਿਹੜੇ ਹੈਗੇ ਮੂਵਮੈਂਟ ਹੈਗੀ ਔਰ ਉਹ ਕੋਈ ਵਾਰਦਾਤ ਕਰਨ ਦੇ ਇੰਜਾਮ ਪਹੇ ਇਮੀਡੀਏਟਲੀ ਐਸਐਸਪੀ ਸਾਫ ਗੌਰਵਪੁਰਾ ਜੀ ਨੇ ਜਿਹੜੀਆਂ ਰਹੀਆਂ ਦੋ ਟੀਮਾਂ ਬਣਾਈਆਂ ਜਿਹਦੇ ਵਿੱਚ ਇੱਕ ਟੀਮ ਜਿਹੜੀ ਸੀ ਐਸਪੀ ਡੀ ਸਾਹਿਬ ਦੀ ਸੀਗੀ ਉਹਨਾਂ ਦੇ ਨਾਲ ਸਾਡੇ ਚਾਰਜ ਸੀਆਈਏ ਜਰਨੈਲ ਸਿੰਘ ਔਰ ਦੂਸਰੀ ਜਿਹੜੀ ਡੀਐਸਪੀ ਸੁਲਤਾਨ ਫਟੋਦੀ ਦੀ ਹਰਕਰਦੇਵ ਜੀ ਖੜਾ ਦੀ ਸੀਗੀ ਇਹਨਾਂ ਟੀਮਾਂ ਨੇ ਜਦੋਂ ਚੇਸ ਕੀਤਾ ਤੇ ਇਹਨਾਂ ਨੇ ਇੱਕ ਆਈ 20 ਜਿਹੜੀ ਸੀਗੀ ਉਹਨੂੰ ਫਿਗਰ ਆਊਟ ਕੀਤਾ ਜਦਾ ਵਾਈਟ ਰੰਗ ਦਾ ਜਿਹੜਾ ਸੀਗਾ I20 ਜਿਹਦਾ ਨੰਬਰ PB ਜਿਹੜਾ 8EZ 0649 ਸੀਗਾ ਜਦੋਂ ਇਹਨਾਂ ਨੂੰ ਰੁਕਣ ਦਾ ਇਸ਼ਾਰਾ ਕੀਤਾ ਤੇ ਇਹਨਾਂ ਨੇ ਬੜੀ ਤੇਜ਼ੀ ਨਾਲ ਗੱਡੀ ਉੱਥੋਂ ਹੋਰ ਕੱਢ ਲਈ। ਸੋ ਸਾਡੀਆਂ ਪੁਲਿਸ ਪਾਰਟੀ ਨੇ ਬੜੀ ਮੁਸ਼ਤਦੀ ਨਾਲ ਇਹਨਾਂ ਦਾ ਪਿੱਛਾ ਕੀਤਾ ਔਰ ਜਦੋਂ ਇਹਨਾਂ ਨੂੰ ਪੁੱਛਿਆ ਕਰ ਰਹੇ ਸੀਗੇ ਤੇ ਫੱਤੂ ਢਿੰਗੇ ਦੇ ਏਰੀਆ ਦੇ ਵਿੱਚ ਜਾ ਕੇ ਇਹਨਾਂ ਨੂੰ ਜਿਹੜਾ ਸਾਡੇ ਪੁਲਿਸ ਪਾਰਟੀ ਤੇ ਫਾਇਰਿੰਗ ਹੋਇਆ ਪੁਲਿਸ ਪਾਰਟੀ ਨੇ ਵੀ ਜਵਾਬੀ ਇਹਨਾਂ ਦੇ ਫਾਇਰ ਕੀਤਾ ਔਰ ਲੱਕੀਲੀ ਕਿਉਂਕਿ ਸਪੀਡਾਂ ਦੋਨਾਂ ਦੀਆਂ ਜ਼ਿਆਦਾ ਸੀਗੀਆਂ ਗੱਡੀਆਂ ਦੀਆਂ ਇਸ ਕਰਕੇ ਫਾਇਰਿੰਗ ਨਹੀਂ ਹੋਈ। ਇਸ ਤੋਂ ਬਾਅਦ ਸਾਡੀਆਂ ਜਿਹੜੀਆਂ ਪੁਲਿਸ ਪਾਰਟੀਆਂ ਸੀਗ ਕੀਪੋਰਟ ਦੇ ਏਰੀਆ ਦੇ ਵਿੱਚ ਜਿਹੜਾ ਹੈਗਾ ਇਹਨਾਂ ਨੂੰ ਜਿਹੜਾ ਸਾਰੇ ਪਾਸਿਓਂ ਘੇਰ ਕੇ ਜਿਹੜਾ ਬੰਦਿਆਂ ਨੂੰ ਰਾਉਂਡ ਅਪ ਰਾਉਂਡ ਅਪ ਕੀਤਾ ਔਰ ਇਹ ਬੰਦੇ ਆਪਣੀ ਜਾਨ ਬਚਾਉਣ ਦੇ ਲਈ ਜਿਹੜੇ ਸੀਗੇ ਉੱਥੇ ਸਕੂਲ ਸੀਗਾ ਇਹ ਸਕੂਲ ਦੀ ਬਿਲਡਿੰਗ ਦੇ ਵਿੱਚ ਚੜ ਗਏ ਔਰ ਸਕੂਲ ਦੀ ਬਿਲਡਿੰਗ ਦੇ ਵਿੱਚੋਂ ਜਦੋਂ ਇਹਨਾਂ ਨੂੰ ਘੇਰਾ ਪੈ ਗਿਆ ਪੁਲਿਸ ਨੂੰ ਇਹਨਾਂ ਨੂੰ ਪਤਾ ਲੱਗ ਗਿਆ ਸਾਰੇ ਪਾਸੇ ਹੁਣ ਭੱਜ ਨਹੀਂ ਸਕਦੇ ਅਸੀਂ ਇਹਨਾਂ ਨੇ ਉੱਤੋਂ ਛਾਲਾ ਮਾਰੀਆਂ ਪਿੱਛੇ ਜਿਹੜਾ ਸਟੇਡੀਅਮ ਸੀਗਾ ਹਾਰਟ ਸੀਗਾ ਉਹਦਾ ਸਰਫੇਸ ਦੇ ਤੇ ਕਰਕੇ ਇਹਨਾਂ ਦੇ ਕਾਫੀ ਸੱਟਾ ਸੱਟਾਂ ਲੱਗੀਆਂ ਚੋਏ ਜ਼ਹਿਰੀਲਾ ਛੇਕ ਫੋ ਇਹਨਾਂ ਦੇ ਕੋਲੋਂ ਜਿਹੜੀ ਅਸੀਂ ਜਦੋਂ ਫਿਰ ਬਾਅਦ ਵਿੱਚ ਪੁਲਸ ਨੇ ਪੁੱਛਗਿੱਛ ਕੀਤੀ ਤੇ ਸਾਨੂੰ ਜਿਹੜੀ ਹੈ 110 ਗ੍ਰਾਮ ਹੈਰੋਇਨ ਔਰ ਇੱਕ ਇਹਨਾਂ ਦੇ ਕੋਲੋਂ ਸਾਨੂੰ 7.6 ਜਿਹੜਾ ਹੈਗਾ ਪਿਸਟਲ ਔਰ ਤਿੰਨ ਜ਼ਿੰਦਾ ਕਾਰਤੂਸ ਔਰ ਇੱਕ i20 ਗੱਡੀ ਜਿਹੜੀ ਹੈ ਰਿਕਵਰ ਹੋਈ ਹੈ ਜੀ ਨਾਮ ਇਹਨਾਂ ਦਾ ਇਹਨਾਂ ਦਾ ਜਿਹੜਾ ਜੱਟਪ੍ਰੀਤ ਸਿੰਘ ਜੱਗਾ ਹੈਗਾ ਜੀ ਇਹ ਆਪਣੇ ਸਪਤੀ ਮਲਕੋ ਸੁਲਤਾਨਪੁਰ ਦਾ ਅੰਮ੍ਰਿਤਸਰ ਦਾ ਰਹਿਣ ਵਾਲਾ ਕਰਮਵੀਰ ਸਿੰਘ ਜਿਹੜਾ ਹੈਗਾ ਕ੍ਰਿਸ਼ਨਾ ਕਲੋਨੀ ਸੁਲਤਾਨਪੁਰ ਦਾ ਹੈ ਜਿਹੜਾ ਜੈਕਪਰੀ ਜੱਗਾ ਇਹਦੇ ਉੱਤੇ 14 ਮੁਕਦਮੇ ਦਰਜ ਹੈਗੇ ਨੇ ਔਰ ਜਿਹੜਾ ਦੂਸਰਾ ਕੰਮੀ ਸੀਗਾ ਇਹਦੇ ਉੱਤੇ ਇੱਕ ਮੁਕਦਮਾ ਦਰਜ ਹੈ। ਇਹ ਜਿਹੜਾ ਵੈਪਨ ਉੱਤੇ ਇਹਨਾਂ ਕੋਲ ਜਿਹੜਾ ਐਨਡੀਪੀਐਸ ਦੀ ਰਿਕਵਰੀ ਹੈ ਕੁਝ ਫਾਈਂਡ ਆਊਟ ਹੋ ਸਕਿਆ ਕਿ ਆਪਣੇ ਲਈ ਸੀ ਦੇਣਾ ਰੇ ਸੀ ਜਾਂ ਵੈਪਨ ਇਹਨਾਂ ਨੇ ਕਿਹੜੇ ਦੇਖੋ ਇਹ ਜਿਹੜੇ ਹਾਰਡ ਕੋਰ ਕਿਦਾਂ ਇਹਦੇ ਆਲਰੇਡੀ 14 ਮੁਕਦਮੇ ਉੱਤੇ ਦਰਜ ਹੈਗੇ ਨੇ ਔਰ ਸਾਨੂੰ ਇਨਫੋਰਮੇਸ਼ਨ ਸੀਗੀ ਕਿ ਕੁਝ ਕਰਨ ਜਾ ਰਹੇ ਨੇ ਸਾਡੇ ਏਰੀਆ ਦੇ ਵਿੱਚ ਉਸੇ ਲੀਡ ਦੇ ਉੱਤੇ ਹੀ ਇਹ ਕਾਰਵਾਈ ਕੀਤੀ ਗਈ ਬਾਕੀ ਜਿਹੜੀ ਹੈਗੀ ਹੈ ਪੁੱਛਕਿਛਣਾ ਦੀ ਜਿਹੜੀ ਹੈ ਡਿਟੇਲ ਨਾਲ ਚੱਲ ਕੇ ਤੁਹਾਨੂੰ ਹੋਰ ਵੀ ਜੜੇ ਖੁਲਾਸੇ 30% ਕੌਣ ਆ ਜਿਹੜਾ ਤੀਸਰਾ ਬੰਦਾ ਵਿਖੋ ਮੈਂ ਨਾਮ ਨਹੀਂ ਡਿਸਕਲੋਸ ਕਰ ਪਾਵਾਂਗਾ ਉਹ ਫਿਰ ਆਇਡੈਂਟੀਫਾਈ ਹੋ ਗਿਆ ਕੱਲ੍ਹ ਜਾਂ ਪਰਸ ਤੱਕ ਹੋਊਗਾ ਇਹ ਇਹ ਸਰ ਜਿਹੜਾ ਤੁਸੀਂ ਦੱਸਿਆ ਟੋਟਲ ਆਪਰੇਸ਼ਨਸ ਕਿੰਨੀ ਦੇਰ ਚੱਲਿਆ ਜਿਹੜੇ ਫਾਈਲ ਐਕਸਚੇਂਜ ਹੋਏ ਨੇ ਔਰ ਔਰ ਅਪਰੋਕਸੀਮੇਟਲੀ ਸਾਡੇ ਕੋਲ ਜਦੋਂ ਇਨਫੋਰਮੇਸ਼ਨ ਆਈ ਇਨਫੋਰਮੇਸ਼ਨ ਨੂੰ ਟਾਈਮ ਲਾਉਂਦਿਆਂ ਸਾਨੂੰ ਸਾਰਿਆ ਸੈਟਅਪ ਕਰਦੇ ਹੱਦ ਤੱਕ ਘੰਟਾ ਲੱਗਾ ਹੋਵੇਗਾ ਉਸ ਤੋਂ ਬਾਅਦ ਜਿਹੜਾ ਸੀਗਾ 40 45 ਮਿੰਟ ਦਾ ਸਾਰਾ ਮਤਲਬ 1 ਡੇਢ ਘੰਟਾ 1 ਡੇਢ ਘੰਟਾ ਸਾਰਾ ਜਿਹੜਾ ਸੀਗਾ ਕਾਫੀ ਆਪਰੇਸ਼ਨ ਚੱਲਿਆ ਫਿਰ ਉਹਦੀ ਚੇਜ਼ ਆਊਟ ਹੋਈ ਕਿਉਂਕਿ ਵਹੀਕਲ ਹੋਰ ਸਪੀਡ ਸੀਗੇ ਫਿਰ ਅੱਗੇ ਨਾਕੇ ਲਵਾਏ ਸੋ ਇਸ ਤਰੀਕੇ ਬਹੁਤ ਕੋਆਰਡੀਨੇਟ ਕਰਕੇ ਜਿਹੜਾ ਸੀਗਾ ਵੀ ਸਾਡੇ ਏਰੀਆ ਚ ਹੀ ਕਨਫਾਈਨ ਰਹਿਣ ਬਾਹਰ ਨਾ ਜਾਣ ਔਰ ਇਹ ਫੜੇ ਜਾਣੇ ਬੜੀ ਵਧੀਆ ਜਿਹੜਾ CIA ਦਾ ਔਰ ਸੁਲਤਾਨਪੁਰ ਲੋਹੜੀ ਜਿਹੜੀ ਹੈਗੇ ਪੁਲਿਸ ਨੇ ਕੋਆਰਡੀਨੇਟ ਇੱਕ ਐਫਰਟ ਕਰਕੇ ਆਪਰੇਸ਼ਨ ਕਰਕੇ ਇਹ ਬੰਦੇ ਨੂੰ ਫੜ ਕੇ ਇਹਨੂੰ ਨਿਊਟਰਲਾਈਜ਼ ਫਾਇਰ ਫਾਇਰ ਜਿਹਨੇ ਹੋਇਆ ਸਰ ਫਾਇਰ ਤਿੰਨ ਰਾਉਂਡ ਕੀਤੇ ਸੀਗੇ ਜਵਾਬੀ ਪੁ ਜੇਰੇ ਲਾਡ ਕਿਨੇ ਜਾਣੇ ਜੇਰੇ ਲਾਡ ਜਿਹੜਾ ਜਸਪੀ ਜੱਸਾ ਹੈਗਾ ਇਹਦੇ ਸੱਟਾਂ ਕਿਉਂਕਿ ਇਹਨੇ ਜਦੋਂ ਪੁਲਿਸ ਨੂੰ ਘੇਰਾ ਵੇਖੇ ਉਤੋਂ ਭੱਜਣ ਦੀ ਕੋਸ਼ਿਸ਼ ਕੀਤੀ ਤਾਂ ਫੇਰੇ ਦੇ ਕਾਫੀ ਜੜੀਆਂ ਸੀਗੀਆਂ ਸੱਟਾਂ ਉਹਨਾਂ ਦਾ ਜਿਹੜਾ ਚਿੰਨੇ ਵੈਪਨ ਸੀ ਉਹਨਾਂ ਦਾ ਉਹਨਾਂ ਕੋਲ ਇੱਕ ਵੈਪਨ ਰਿਕਵਰ ਹੋਇਆ ਇਹ ਆਈ 20 ਤੇ ਡੀ ਜਿਹੜੀ ਇਹ ਵੀ ਟੁਕਲੇ ਲਏ ਉਤੋਂ ਮੈਂ ਇਹ ਜਿਹੜੀ ਹੈਗੀ ਹੈ ਦੀ ਅਸੀਂ ਡਿਟੇਲਸ ਕਢਵਾ ਰਹੇ ਹੈਗੇ ਹਾਂ ਇਨੀਸ਼ੀਅਲ ਸਟੇਜ ਹੈ ਇਨਵੈਸਟੀਗੇਸ਼ਨ ਇਹ ਵੀ ਤਾਂ ਥੈਂਕ ਯੂ